ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਜਾਣਾ ਇੱਕਦਮ, ਬਿਨਾਂ ਦੱਸੇ ਬਿਨਾਂ ਪੁੱਛੇ ਜੀ ਇੱਕਦਮ, ਕਾਰਨ ਕੀ ਬਣਿਆ?
ਮੈਨੂੰ ਮਾਣ ਹੈ ਉਹ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਦੀ ਮੇਰੇ ਤੇ ਮੇਰੇ ਪਰਿਵਾਰ ਤੇ ਇੰਨੀ ਕੁ ਕਿਰਪਾ ਹੈ, ਸਾਡਾ ਲੋਕ ਇੰਨਾ ਕੁ ਸਾਥ ਦਿੰਦੇ ਆ, ਇੰਨਾ ਕੁ ਰੈਪੂਟੇਸ਼ਨ ਬਣਾਇਆ ਆਪਣਾ, ਲੋਕਾਂ 'ਚ ਪਿਆਰ ਬਣਾਇਆ ਕਿ ਉਹ ਲੋਕ ਹੁਣ ਵੀ ਮੇਰੇ ਨਾਲ ਹੀ ਰਹਿਣਗੇ।
ਕੁਛ ਆਮ ਆਦਮੀ ਪਾਰਟੀ ਵੱਲੋਂ ਵੀ ਇਹਨਾਂ ਨੂੰ ਧਮਕੀ ਮਿਲੀ ਹੈ, ਜਿਹੜੀ ਤੁਹਾਡੀ ਮੈਸੇਜ ਇੱਕ ਜੌਬ ਕਰਦੀ ਹੈ ਵੀ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਅਸੀਂ ਦੂਰ ਦੀ ਜਾਣੀ ਕਿ ਬਦਲੀ ਕਰਾ ਦਾਂਗੇ। ਇਹ
ਕੋਈ ਮੈਨੂੰ ਧਮਕੀ ਨਹੀਂ ਆਈ, ਕੋਈ ਕਿਸੇ ਤਰ੍ਹਾਂ ਦਾ ਮੈਨੂੰ ਥ੍ਰੈਟ ਨਹੀਂ ਆਇਆ। ਆਪਾਂ ਦੇਖਦੇ ਆ ਰਹੇ ਹਾਂ ਪੰਦਰਾਂ ਵੀਹ ਪੱਚੀ ਸਾਲਾਂ ਤੋਂ ਜਿਹੜੀ ਪਾਰਟੀ ਦਾ ਜਿਹੜਾ ਬੰਦਾ ਉੱਥੋਂ ਇਲੈਕਸ਼ਨ ਲੜਦਾ ਉਹੀ ਲੜੀ ਜਾਂਦਾ ਰਹਿੰਦਾ, ਹੋਰ ਤਾਂ ਕੋਈ ਸੁਪਨਾ ਵੀ ਨਹੀਂ ਲੈ ਸਕਦਾ ਕਿ ਮੈਂ ਐਮਐਲਏ ਦਾ ਇਲੈਕਸ਼ਨ ਲੜਦਾ, ਨਾ ਹੀ ਅੱਜ ਤੋਂ ਪਹਿਲਾਂ ਕੋਈ ਸੁਪਨਾ ਲੈਂਦਾ ਸੀ ਕੋਈ ਆਮ ਬੰਦਾ ਵੀ ਐਮਐਲਏ ਬਣ ਸਕਦਾ। ਜੇ ਉਹ ਨਾ ਲੜੂ ਉਹਦਾ ਭਰਾ ਲੜ ਲੂ, ਉਹਦਾ ਭਰਾ ਨਾ ਲੜੂ ਅੱਗੇ ਉਹਦਾ ਬੇਟਾ ਇਲੈਕਸ਼ਨ ਲੜ ਲੂਗਾ। ਸਾਡੇ ਵਰਗਿਆਂ ਨੂੰ ਤਾਂ ਇੱਕ ਵੈਸੇ ਇੱਕ ਵਰਕਰ ਦੇ ਤੌਰ ਤੇ ਜਾਂ ਭੀੜ ਇਕੱਠੀ ਕਰਨ ਵਾਸਤੇ ਜਿਹੜਾ ਆਮ ਪਾਰਟੀਆਂ ਜਿਹੜੀਆਂ ਵਰਤਦੀਆਂ।
ਜਿਵੇਂ ਹਲਕਾ ਇੰਚਾਰਜ ਸੂਬਾ ਸਿੰਘ ਬਾਦਲ ਹੈ ਹਨਾ, ਹੋਰ ਵੀ ਅਕਾਲੀ ਆਗੂ ਆ ਜਿਵੇਂ ਮਨਤਾਰ ਸਿੰਘ ਬਰਾੜ ਆ, ਇਹਨਾਂ ਨਾਲ ਕੋਈ ਤੁਹਾਡਾ ਵਿਚਾਰ ਹੋਇਆ ਵੀ ਮੈਂ ਪਾਰਟੀ ਛੱਡ ਕੇ ਜਾ ਰਿਹਾ, ਵੀ ਕੱਲ੍ਹ ਨੂੰ ਤੁਸੀਂ ਮੈਨੂੰ ਕਹੋਗੇ ਵੀ ਤੇਰਾ ਕਾਰਨ ਕੀ ਸੀ, ਕੋਈ ਇਹੋ ਜਿਹੀ ਗੱਲਬਾਤ ਹੋਈ ਤੁਹਾਡੇ ਨਾਲ ਕੋਈ? ਯਾਨੀ ਕਿ ਸੱਤਾ ਦੇ ਵਿੱਚ ਸਰਕਾਰ ਆਉਣ ਕਰਕੇ ਤਾਂ ਨਹੀਂ ਹੋ ਗਿਆ ਵੀ ਇੱਧਰ ਸਰਕਾਰ ਹੈਗੀ ਆਪਾਂ ਇੱਧਰ ਚੱਲ ਵੀ ਪਰੜਾ ਭਾਰਾ, ਉਧਰ ਜਿਵੇਂ ਕਿ ਪਰੜਾ ਜੇ ਭਾਰਾ ਹੋਇਆ ਨਹੀਂਗਾ। ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ, ਮੈਂ ਅਵਤਾਰ ਸਿੰਘ ਜੀ ਤਾਰਾ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨਰਿੰਦਰਪਾਲ ਸਿੰਘ ਜੀ ਰਾਮੇਆਣਾ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਸ਼ਾਮਲ ਹੋਣ ਦਾ ਕਾਰਨ ਕੀ ਹੈ, ਅੱਜ ਪੁੱਛਾਂਗੇ, ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਨਰਿੰਦਰਪਾਲ ਸਿੰਘ ਜੀ ਸਾਡੇ ਨਾਲ, ਰਾਮੇਆਣਾ ਸਾਡੇ ਨਾਲ ਨੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਜਗਤਾਰ ਜੀ, ਬਹੁਤ ਬਹੁਤ ਸਵਾਗਤ ਹੈ ਜੀ, ਤੁਸੀਂ ਇੱਥੇ ਪਹੁੰਚੇ ਹੋ ਔਰ ਸੱਚ ਦੀ ਪੜਤਾਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਪਿਆਰ ਔਰ ਸਤਿਕਾਰ।
ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਜਾਣਾ ਇੱਕਦਮ, ਬਿਨਾਂ ਦੱਸੇ ਬਿਨਾਂ ਪੁੱਛੇ ਜੀ ਇੱਕਦਮ, ਕਾਰਨ ਕੀ ਬਣਿਆ ਇਹ?
ਇਸ ਤਰ੍ਹਾਂ ਜਗਤਾਰ ਜੀ, ਕੁਝ ਵੀ ਇਹ ਚੀਜ਼ਾਂ ਅਚਨਚੇਤ ਨਹੀਂ ਹੁੰਦੀਆਂ ਔਰ ਮੈਂ ਤੁਹਾਨੂੰ ਦੱਸ ਦੇਵਾਂ ਕਿ ਇਹ ਜਿਹੜਾ ਵਰਤਾਰਾ ਹੈ ਰਾਜਨੀਤੀ ਦੇ ਵਿੱਚ ਕੋਈ ਕੋਈ ਵਿਸ਼ੇਸ਼ ਕੋਈ ਤੇਰ੍ਹਵੀਂ ਗੱਲ ਨਹੀਂ ਹੈ, ਬੜਾ ਆਮ ਵਰਤਾਰਾ ਹੈ। ਆਮ ਜੋ ਜੋ ਵੀ ਵਿਅਕਤੀ ਹੁੰਦਾ ਉਹਦੇ ਅੰਦਰ ਜਿਹੜੇ ਆ ਨਵੇਂ ਨਵੇਂ ਵਿਚਾਰ ਜਨਮ ਲੈਂਦੇ ਰਹਿੰਦੇ ਆ। ਵੱਖ-ਵੱਖ ਥਾਵਾਂ ਤੋਂ ਵਿਅਕਤੀ ਵਿਚਾਰ ਗ੍ਰਹਿਣ ਕਰਦਾ, ਟੀਵੀ ਚੈਨਲਾਂ ਤੋਂ ਕਰਦਾ, ਅਖਬਾਰਾਂ ਤੋਂ ਕਰਦਾ, ਦੋਸਤ ਮਿੱਤਰਾਂ ਤੋਂ ਕਰਦਾ, ਸੋਸ਼ਲ ਮੀਡੀਆ ਤੋਂ ਕਰਦਾ। ਉਹ ਵਿਚਾਰ ਜਿਹੜੇ ਅੰਦਰ ਹੌਲੀ-ਹੌਲੀ ਇਕੱਠੇ ਹੁੰਦੇ ਜਾਂਦੇ ਆ ਔਰ ਅਖੀਰ ਤੇ ਇੱਕ ਵਿਚਾਰਧਾਰਾ ਦਾ ਰੂਪ ਧਾਰ ਲੈਂਦੇ ਆ। ਉਹ ਵਿਚਾਰਧਾਰਾ ਜਦੋਂ ਪ੍ਰੌੜ ਹੋ ਜਾਂਦੀ ਆ, ਜਦੋਂ ਪਰਪੱਕ ਹੋ ਜਾਂਦੀ ਆ, ਉਹ ਫਿਰ ਲੋਕਾਂ ਸਾਹਮਣੇ ਆ ਜਾਂਦੀ ਆ। ਉਹੀ ਮੇਰੇ ਨਾਲ ਹੋਇਆ। ਇਸ ਤਰ੍ਹਾਂ ਦੇ ਵਿਚਾਰ ਜਿਹੜੇ ਆ ਹੌਲੀ-ਹੌਲੀ ਅੰਦਰ ਜਿਹੜੀ ਵਿਚਾਰਧਾਰਾ ਬਦਲ ਰਹੀ ਸੀ, ਪੁਰਾਣੀ ਵਿਚਾਰਧਾਰਾ ਜਾ ਰਹੀ ਸੀ, ਨਵੇਂ ਵਿਚਾਰ ਆ ਜਿਹੜੇ ਉਹਦਾ ਸਥਾਨ ਲੈ ਰਹੇ ਸੀ ਔਰ ਉਹਦਾ ਨਤੀਜਾ ਅੱਜ ਤੁਹਾਡੇ ਸਾਹਮਣੇ।
ਇੱਕ ਜਦੋਂ ਤੁਸੀਂ ਐਮਸੀ ਦੇ ਇਲੈਕਸ਼ਨ ਲੜਦੇ ਹੋ ਸੱਤਾ ਦੇ ਵਿੱਚ, ਉਦੋਂ ਵੀ ਜਾਣੀ ਕਿ ਅਕਾਲੀ ਪਾਰਟੀ ਨਹੀਂ ਸੀ, ਜੇ ਵੇਖੀਏ ਤਾਂ ਅੱਜ ਵੀ ਕੋਈ ਅਕਾਲੀ ਪਾਰਟੀ ਸੱਤਾ ਦੇ ਵਿੱਚ ਨਹੀਂ ਹੈਗੀ ਆ। ਇੱਕ ਤਾਂ ਆਪਾਂ ਵੇਖੀਏ ਵੀ ਸੱਤਾ ਦਾ ਕਾਰਨ ਵੀ ਕੁਝ ਹੋ ਸਕਦਾ।
ਆ ਨਹੀਂ, ਅਜਿਹਾ ਕੁਝ ਨਹੀਂ ਹੈ ਜੀ। ਸੱਤਾ ਦੀ ਭੁੱਖ ਹੁੰਦੀ ਤਾਂ ਮੈਂ ਉਦੋਂ ਵੀ ਜਿਹੜਾ ਹੈ ਮੈਨੂੰ ਆਮ ਆਦਮੀ ਪਾਰਟੀ ਵੱਲੋਂ ਟਿਕਟ ਦੀਆਂ ਚਾਰ ਤੋਂ ਪੰਜ ਆਫਰਾਂ ਆਈਆਂ ਸੀ। ਮਾਸਟਰ ਬਲਦੇਵ ਜੀ ਇੱਥੇ ਹਲਕਾ ਇੰਚਾਰਜ ਸੀਗੇ ਆਮ ਆਦਮੀ ਪਾਰਟੀ ਦੇ, ਉਹਨਾਂ ਵੱਲੋਂ ਮੈਨੂੰ ਫੋਨ ਆਇਆ ਸੀ। ਸਰਦਾਰ ਗਿਆਨ ਸਿੰਘ ਜੀ ਸਾਡੇ ਸੀਨੀਅਰ ਆਗੂ ਆ ਇੱਧਰਲੇ ਪਾਸੋਂ ਉਹਨਾਂ ਦਾ, ਗੁਰਬਖਸ਼ ਸਿੰਘ ਜੀ ਜੋ ਪ੍ਰਧਾਨ ਹੁੰਦੇ ਸੀ ਪੈਨਸ਼ਨਰ ਐਸੋਸੀਏਸ਼ਨ ਦੇ, ਅੱਜ ਸਾਡੇ ਦਰਮਿਆਨ ਨਹੀਂ ਰਹੇ, ਉਹਨਾਂ ਨੇ ਵੀ ਮੈਨੂੰ ਵਾਰ-ਵਾਰ ਕਿਹਾ ਸੀ ਤੁਸੀਂ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਲੜੋ, ਪਰ ਕਿਉਂਕਿ ਉਸ ਵਕਤ ਮੈਂ ਅਕਾਲੀ ਦਲ ਦੇ ਵਿੱਚ ਸੀਗਾ ਤਾਂ ਮੇਰਾ ਇਹ ਬਣਦਾ ਨਹੀਂ ਸੀਗਾ ਕਿ ਮੈਂ ਕਿਸੇ ਹੋਰ ਪਾਰਟੀ ਤੋਂ ਚੋਣ ਲੜਾਂ। ਜੋ ਵੀ ਚੱਲ ਰਿਹਾ ਸੀਗਾ ਔਖੇ ਵੇਲੇ ਜਾਂ ਉਸ ਤਰ੍ਹਾਂ ਦਾ ਸੀਨ ਜੋ ਸੀ ਉਸ ਵੇਲੇ, ਫਿਰ ਮੈਂ ਅਕਾਲੀ ਦਲ ਦੀ ਟਿਕਟ ਤੋਂ ਹੀ ਚੋਣ ਉਸ ਵੇਲੇ ਲੜਿਆ ਸੀ।
ਜੀ, ਇੱਕ ਸਾਨੂੰ ਇਹ ਵੀ ਦੱਸੋ ਵੀ ਜਿਹੜੇ ਤੁਹਾਨੂੰ ਚਾਹਣ ਵਾਲੇ, ਜਦੋਂ ਆਪਾਂ ਐਮਸੀ ਦੀ ਟਿਕਟ ਦੇ ਚੋਣ ਲੜਦੇ, ਇਲੈਕਸ਼ਨ ਲੜੇ ਸੀ ਤੁਸੀਂ ਐਮਸੀ ਤੋਂ ਜੈਤੋ ਤੋਂ, ਉਦੋਂ ਜਾਣੀ ਕਿ ਜਿਹੜੇ ਤੁਹਾਡੇ ਆਪਦੇ ਨੇੜਤਾ ਮਿੱਤਰ ਸੀ, ਦੋਸਤ ਸੀ, ਤੁਹਾਡੇ ਜਿਹੜੇ ਵਾਰਡ ਦੇ ਲੋਕ ਸੀ, ਉਹਨਾਂ ਨੂੰ ਜਾਣੀ ਕਿ ਆਪਾਂ ਬੜਾ ਪਿਆਰ ਕਰਦੇ ਸੀ ਤੇ ਲੋਕ ਤੁਹਾਨੂੰ ਬੜਾ ਪਿਆਰ ਕਰਦੇ ਸੀ, ਜਾਣੀ ਕਿ ਤੁਹਾਨੂੰ ਚੰਗੀ ਬਹੁਮਤ ਦੇ ਨਾਲ ਲੋਕਾਂ ਨੇ ਜਿਤਾਇਆ, ਠੀਕ ਹੈ। ਕਿ ਅੱਜ ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਹੋ, ਕਿ ਉਹਨਾਂ ਲੋਕਾਂ ਦੀ ਵੀ ਰਾਏ ਲਈ ਗਈ ਹੈ ਵੀ ਮੈਂ ਉਧਰ ਸ਼ਾਮਲ ਹੋਵਾਂ ਜਾਂ ਨਾ ਹੋਵਾਂ?
ਦੇਖੋ, ਮੈਂ ਇਹ ਨਹੀਂ ਕਹਿੰਦਾ ਕਿ ਸ਼ਤ ਪ੍ਰਤੀਸ਼ਤ ਲੋਕਾਂ ਦੀ ਰਾਏ ਲਈ ਗਈ ਆ, ਪਰ ਬਹੁ ਗਿਣਤੀ ਲੋਕਾਂ ਦੀ ਰਾਏ ਲਈ ਗਈ ਆ ਔਰ ਮੈਨੂੰ ਮਾਣ ਹੈ ਉਹ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਦੀ ਮੇਰੇ ਤੇ ਮੇਰੇ ਪਰਿਵਾਰ ਤੇ ਇੰਨੀ ਕੁ ਕਿਰਪਾ ਹੈ, ਸਾਡਾ ਲੋਕ ਇੰਨਾ ਕੁ ਸਾਥ ਦਿੰਦੇ ਆ, ਇੰਨਾ ਕੁ ਰੈਪੂਟੇਸ਼ਨ ਬਣਾਇਆ ਆਪਣਾ, ਲੋਕਾਂ 'ਚ ਪਿਆਰ ਬਣਾਇਆ ਕਿ ਉਹ ਲੋਕ ਹੁਣ ਵੀ ਮੇਰੇ ਨਾਲ ਹੀ ਰਹਿਣਗੇ ਜੀ।
ਜੀ। ਇੱਕ ਗੱਲ ਇਹ ਵੀ ਨਰਿੰਦਰ ਜੀ ਸੁਣਨ ਨੂੰ ਆਈ ਹੈ, ਕਹਿੰਦੇ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਅਟੇ ਟਾਈਮ ਜਾਣੀ ਕਿ ਵਿੱਚ ਸ਼ਾਮਲ ਹੋ ਜਾਣਾ, ਕੁਛ ਆਮ ਆਦਮੀ ਪਾਰਟੀ ਵੱਲੋਂ ਵੀ ਇਹਨਾਂ ਨੂੰ ਧਮਕੀ ਮਿਲੀ ਹੈ, ਜਿਹੜੀ ਤੁਹਾਡੀ ਮੈਸੇਜ ਇੱਕ ਜੌਬ ਕਰਦੀ ਹੈ, ਵੀ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਅਸੀਂ ਦੂਰ ਦੀ ਜਾਣੀ ਕਿ ਬਦਲੀ ਕਰਾ ਦਾਂਗੇ, ਇਹ ਵੀ ਸ਼ਾਇਦ ਕੋਈ ਧਮਕੀ ਆਈ ਹੋਵੇ ਇਸ ਹੋਈ ਕੋਈ?
ਇਹ ਗੱਲਾਂ ਬਿਲਕੁਲ ਬੇਬੁਨਿਆਦ ਤੇ ਮਨ ਘੜਤ ਹੈ। ਇਹ ਵਿਰੋਧੀ ਹੁਣ ਤੁਹਾਨੂੰ ਤਰ੍ਹਾਂ ਤਰ੍ਹਾਂ ਦੇ ਇਹਦੇ ਵਿੱਚੋਂ ਕਾਰਨ ਤਲਾਸ਼ਣਗੇ। ਸ਼੍ਰੋਮਣੀ ਅਕਾਲੀ ਦਲ ਦੇ ਵੀ ਵਿਅਕਤੀ ਆ ਜਿਹੜੇ ਜਾਂ ਮੈਂਬਰ ਆ ਜਾਂ ਕੋਈ ਆਗੂ ਅਹੁਦੇਦਾਰ ਆ, ਉਹ ਵੀ ਕਈ ਤਰ੍ਹਾਂ ਦੀਆਂ ਇਸ ਤਰ੍ਹਾਂ ਦੀਆਂ ਗੱਲਾਂ ਬਣਾਉਣਗੇ, ਹੋਰ ਲੋਕ ਵੀ ਬਣਾ ਸਕਦੇ ਆ, ਕੋਈ ਗੱਲ ਨਹੀਂ ਜੀ, ਮੈਂ ਸਭ ਦਾ ਸਤਿਕਾਰ ਕਰਦਾ, ਪਰ ਅਜਿਹਾ ਕੁਛ ਨਹੀਂ ਗਾ। ਆਮ ਆਦਮੀ ਪਾਰਟੀ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਚੱਲਣ ਨਹੀਂ ਹੈਗਾ ਜੋ ਰਵਾਇਤੀ ਪਾਰਟੀਆਂ 'ਚ ਚੱਲਦਾ ਸੀ। ਕੋਈ ਮੈਨੂੰ ਧਮਕੀ ਨਹੀਂ ਆਈ, ਕੋਈ ਕਿਸੇ ਤਰ੍ਹਾਂ ਦਾ ਮੈਨੂੰ ਥ੍ਰੈਟ ਨਹੀਂ ਆਏਗਾ। ਮੈਂ ਮਾਨ ਸਾਹਿਬ ਦੀਆਂ ਜੋ ਨੀਤੀਆਂ, ਕਿਉਂਕਿ ਨਵਾਂਪਣ ਹੈ, ਉਹ ਆਮ ਲੋਕਾਂ ਨੂੰ ਅੱਗੇ ਲਿਆਉਣਾ ਚਾਹੁੰਦੇ ਆ, ਆਮ ਲੋਕਾਂ ਨੂੰ ਉੱਪਰ ਚੱਕਣਾ ਚਾਹੁੰਦੇ ਆ, ਚਾਹੇ ਤਾਂ ਉਹ ਲੋਕ ਆ, ਆਮ ਵਿਅਕਤੀ ਆ, ਚਾਹੇ ਉਹਨਾਂ ਦੇ ਪਾਰਟੀ ਦੇ ਵਰਕਰ ਆ। ਉਹਨਾਂ ਨੂੰ ਤੁਸੀਂ ਦੇਖੋਗੇ ਸਾਰੇ ਪਾਸੇ ਆਪਣੇ ਐਮ ਐਲ ਏ, ਮੰਤਰੀ, ਈਵਨ ਕਿ ਮੁੱਖ ਮੰਤਰੀ ਸਾਰੇ ਆਮ ਘਰਾਂ ਦੀ ਬੈਕਗਰਾਉਂਡ ਤੋਂ ਆ। ਕੀ ਆਖਣਾ ਕੋਈ ਇੱਕਾ ਦੁੱਕਾ, ਕਈ ਵਾਰ ਚਲੋ ਇਹ ਜ਼ਰੂਰੀ ਤਾਂ ਨਹੀਂ ਕਿ ਚੰਗੇ ਇੱਕ ਵੱਡੇ ਘਰ ਦਾ ਕੋਈ ਬੰਦਾ ਆ ਹੀ ਨਹੀਂ ਸਕਦਾ, ਅਜਿਹਾ ਤਾਂ ਨਹੀਂ ਹੈ, ਪਰ ਬਹੁ ਗਿਣਤੀ ਇਹਨਾਂ ਨੇ ਆਮ ਲੋਕਾਂ ਨੂੰ ਉੱਪਰ ਚੁੱਕਿਆ, ਜਦੋਂ ਕਿ ਰਵਾਇਤੀ ਪਾਰਟੀਆਂ ਦੇ ਵਿੱਚ ਅਜਿਹਾ ਕੁਝ ਵੀ ਨਹੀਂ ਹੈ। ਕਦੇ ਸੋਚਿਆ ਹੀ ਨਹੀਂ ਗਿਆ ਕਿ ਆਮ ਬੰਦੇ ਨੂੰ ਵੀ ਅਸੀਂ ਅੱਗੇ ਲਿਆ ਸਕਦੇ ਹਾਂ। ਆਪਾਂ ਦੇਖਦੇ ਆ ਰਹੇ ਹਾਂ ਪੰਦਰਾਂ, ਵੀਹ, ਪੱਚੀ ਸਾਲਾਂ ਤੋਂ ਜਿਹੜੀ ਪਾਰਟੀ ਦਾ ਜਿਹੜਾ ਬੰਦਾ ਉੱਥੋਂ ਇਲੈਕਸ਼ਨ ਲੜਦਾ ਉਹੀ ਲੜੀ ਜਾਂਦਾ ਰਹਿੰਦਾ, ਹੋਰ ਤਾਂ ਕੋਈ ਸੁਪਨਾ ਵੀ ਨਹੀਂ ਲੈ ਸਕਦਾ ਕਿ ਮੈਂ ਐਮ ਐਲ ਏ ਦਾ ਇਲੈਕਸ਼ਨ ਲੜਦਾ, ਨਾ ਹੀ ਅੱਜ ਤੋਂ ਪਹਿਲਾਂ ਕੋਈ ਸੁਪਨਾ ਲੈਂਦਾ ਸੀ ਕੋਈ ਆਮ ਬੰਦਾ ਵੀ ਐਮ ਐਲ ਏ ਬਣ ਸਕਦਾ। ਜੇ ਉਹ ਨਾ ਲੜੂ ਉਹਦਾ ਭਰਾ ਲੜ ਲੂ, ਉਹਦਾ ਭਰਾ ਨਾ ਲੜੂ ਅੱਗੇ ਉਹਦਾ ਬੇਟਾ ਇਲੈਕਸ਼ਨ ਲੜ ਲੂਗਾ। ਸਾਡੇ ਵਰਗਿਆਂ ਨੂੰ ਤਾਂ ਇੱਕ ਵੈਸੇ ਇੱਕ ਵਰਕਰ ਦੇ ਤੌਰ 'ਤੇ ਜਾਂ ਭੀੜ ਇਕੱਠੀ ਕਰਨ ਵਾਸਤੇ ਜਿਹੜਾ ਆਮ ਪਾਰਟੀਆਂ ਜਿਹੜੀਆਂ ਵਰਤਦੀਆਂ, ਤੋ ਇਹ ਇਹਨਾਂ ਗੱਲਾਂ ਨੂੰ ਮੈਂ ਦੇਖਦੇ ਹੋਏ, ਕਿਉਂਕਿ ਮੈਂ ਰਾਜਨੀਤੀ ਦੇ ਵਿੱਚ ਹਾਂ, ਚਾਹੇ ਕੋਈ ਬਿਜ਼ਨਸ 'ਚ ਹੈ, ਚਾਹੇ ਰਾਜਨੀਤੀ 'ਚ, ਅੱਗੇ ਵਧਣ ਦੀ ਚਾਹ ਹਰ ਕਿਸੇ ਦੇ ਮਨ ਵਿੱਚ ਹੁੰਦੀ ਹੈ। ਔਰ ਮੈਂ ਮਹਿਸੂਸ ਕਰ ਰਿਹਾ ਸੀਗਾ ਕਿ ਬਹੁਤ ਸਾਰੇ ਧਨਾਢ ਲੋਕਾਂ ਦੇ ਹੁੰਦਿਆਂ, ਸੀਨੀਅਰਟੀ ਲਿਸਟ ਬੜੀ ਲੰਮੀ ਦੇ ਚੱਲਦਿਆਂ, ਸਾਡਾ ਇੱਥੇ ਅੱਗੇ ਆਉਣਾ ਜਿਹੜਾ ਉਹ ਬਹੁਤ ਮੁਸ਼ਕਲ ਲੱਗਦਾ, ਦੂਰ ਦੂਰ ਤੱਕ ਅਜਿਹਾ ਕੁਝ ਵੀ ਨਹੀਂ ਹੈ।
ਇੱਕ ਇਹ ਵੀ ਗੱਲ ਪੁੱਛੀ ਦੱਸੀ ਜਾ ਰਹੀ ਹੈ, ਜਿਹੜੀਆਂ ਹੁਣ ਜਾਣੀ ਕਿ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੀਆਂ ਜਿਹੜੀਆਂ ਜਿਹੜੇ ਇਲੈਕਸ਼ਨ ਆ ਰਹੇ ਨੇ, ਜਾਣੀ ਕਿ ਉਹਦੇ ਵਿੱਚ ਵੀ ਤੁਸੀਂ ਜਾਣੀ ਕਿ ਇੱਕ ਟਿਕਟ ਦੀ ਮੰਗ ਕਰਦੇ ਹੋਵੋਗੇ, ਸ਼ਾਇਦ ਤੁਹਾਨੂੰ ਟਿਕਟ ਦੀ ਉੱਥੇ ਮੰਗ ਜਿਹੜੀ ਤੁਸੀਂ ਰੱਖੀ ਸੀ, ਸ਼ਾਇਦ ਤੁਹਾਨੂੰ ਕਿਸੇ ਆਸੇ-ਪਾਸੇ ਟਾਲ ਮਟੋਲ ਕਰ ਦਿੱਤਾ ਜਾਵੇ, ਉਹਦਾ ਵੀ ਕੋਈ ਗੁੱਸਾ ਗਿਲਾ ਹੋ ਸਕਦਾ ਤੁਹਾਡੇ 'ਚ ਕੁਝ?
ਦੇਖੋ, ਮੇਰੇ ਮਨ ਦੇ ਵਿੱਚ ਉਹ ਇਲੈਕਸ਼ਨ ਲੜਨ ਦੀ ਇੱਛਾ ਸੀ, ਪਰ ਮੈਂ ਹਾਲੇ ਤੱਕ ਪਾਰਟੀ ਕੋਲੋਂ ਉਹਦੀ ਡਿਮਾਂਡ ਨਹੀਂ ਸੀ ਕੀਤੀ, ਨਾ ਹੀ ਇਸ ਤਰ੍ਹਾਂ ਦਾ ਕੋਈ ਮਾਹੌਲ ਬਣਿਆ ਸੀ। ਹਾਲੇ ਹੁਣੇ ਜਿਹੜੀ ਆ ਵੋਟਾਂ ਬਣਨ ਸੰਬੰਧੀ ਜਾਣਕਾਰੀ ਆਈ ਸੀ ਕਿ ਵੋਟਾਂ ਬਣਨੀਆਂ, ਪਰ ਮੈਂ ਹਜੇ ਤੱਕ ਨਾ ਤਾਂ ਸਾਡੇ ਹਲਕਾ ਇੰਚਾਰਜ ਜੋ ਸੀਗੇ ਸਰਦਾਰ ਸੂਬਾ ਸਿੰਘ ਬਾਦਲ ਔਰ ਨਾ ਹੀ ਕਿਸੇ ਹੋਰ ਆਗੂ ਦੇ ਸਾਹਮਣੇ ਇਸ ਤਰ੍ਹਾਂ ਦੀ ਕੋਈ ਵੀ ਇੱਛਾ ਹਾਲੇ ਤੱਕ ਮੈਂ ਜ਼ਾਹਿਰ ਨਹੀਂ ਕੀਤੀ ਸੀ। ਪਰ ਤੁਸੀਂ ਦੇਖੋ, ਰਾਜਨੀਤੀ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਅੰਡਰਸਟੂਡ ਹੀ ਹੁੰਦੀਆਂ, ਲੋਕ ਵੇਖ ਕੇ ਅੰਦਾਜ਼ੇ ਲਾ ਲੈਂਦੇ ਆ ਜਾਂ ਮੇਰਾ ਸਰੂਪ ਵੇਖ ਕੇ ਕਿਹੜਾ ਬਦਲ ਬਦਲਿਆ ਪਿਛਲੇ ਸਮੇਂ ਦੇ ਵਿੱਚ ਵੀ ਸ਼ਾਇਦ ਐਸ ਜੀ ਪੀ ਸੀ ਦੀ ਚੋਣ ਲੜਨੀ ਚਾਹੁੰਦਾ ਜਾਂ ਟਿਕਟ ਦੀ ਡਿਮਾਂਡ ਕਰੂਗਾ, ਪਰ ਇਸ ਤਰ੍ਹਾਂ ਦਾ ਹਾਲੇ ਕੁਝ ਵੀ ਨਹੀਂ ਸੀ। ਮੇਰੇ ਮਨ ਵਿੱਚ ਇਹ ਗੱਲ ਸੀ, ਮੈਂ ਲੜਨ ਦਾ ਇੱਛੁਕ ਸੀ, ਪਰ ਮੈਂ ਨਾ ਤਾਂ ਟਿਕਟ ਦੀ ਡਿਮਾਂਡ ਹੀ ਕੀਤੀ ਸੀ ਤੇ ਨਾ ਹੀ ਹਲੇ ਕੋਈ ਇਸ ਤਰ੍ਹਾਂ ਦੀਆਂ ਟਿਕਟਾਂ ਵੰਡਣ ਦੀ ਕੋਈ ਗੱਲ ਹੀ ਚੱਲ ਰਹੀ ਹੈ।
ਜੀ। ਇੱਕ ਜਿਵੇਂ ਹਲਕਾ ਇੰਚਾਰਜ ਸੂਬਾ ਸਿੰਘ ਬਾਦਲ ਹੈ, ਹਨਾ, ਹੋਰ ਵੀ ਅਕਾਲੀ ਆਗੂ ਆ ਜਿਵੇਂ ਮਨਤਾਰ ਸਿੰਘ ਬਰਾੜ ਆ, ਇਹਨਾਂ ਨਾਲ ਕੋਈ ਤੁਹਾਡਾ ਵਿਚਾਰ ਹੋਇਆ ਵੀ ਮੈਂ ਪਾਰਟੀ ਛੱਡ ਕੇ ਜਾ ਰਿਹਾ, ਵੀ ਕੱਲ੍ਹ ਤੁਸੀਂ ਮੈਨੂੰ ਕਹੋਗੇ ਵੀ ਤੇਰਾ ਕਾਰਨ ਕੀ ਸੀ, ਕੋਈ ਇਹੋ ਜਿਹੀ ਗੱਲਬਾਤ ਹੋਈ ਤੁਹਾਡੇ ਨਾਲ ਕੋਈ ਇਹਨਾਂ ਦੀ?
ਨਹੀਂ ਨਹੀਂ ਜੀ, ਮੇਰੀ ਇਸ ਤਰ੍ਹਾਂ ਦੀ ਕਿਸੇ ਨਾਲ ਕੋਈ ਵੀ ਗੱਲਬਾਤ ਨਹੀਂ ਹੋਈ, ਨਾ ਹੀ ਮੈਂ ਇਸ ਤਰ੍ਹਾਂ ਦੀ ਕੋਈ ਗੱਲ ਆ ਕਿ ਅੱਜ ਮੈਂ ਉਸ ਜਿਵੇਂ ਕਹਿੰਦੇ ਹੁੰਦੇ ਆ ਕਿ ਯਾਰੀ ਲੱਗੀ ਤਾਂ ਲਵਾ ਤੇ ਤਖਤ ਤੇ, ਟੁੱਟੀ ਤਾਂ ਚੁਗਾਠ ਪੱਟ ਲਈ, ਨਾ ਹੀ ਕੋਈ ਮੇਰੇ ਮਨ 'ਚ ਕੋਈ ਇਸ ਤਰ੍ਹਾਂ ਦਾ ਗਿਲਾ ਸ਼ਿਕਵਾ ਕਿ ਮੈਨੂੰ ਕਿਸੇ ਲੀਡਰ ਤੋਂ ਕੋਈ ਸ਼ਿਕਾਇਤ ਸੀ ਜਾਂ ਪਾਰਟੀ ਤੋਂ। ਤੇ ਇਹ ਵਿਚਾਰਧਾਰਾ ਦਾ ਪਰਿਵਰਤਨ ਹੈ ਜਿਹੜਾ ਕਿ ਅੱਜ ਤੁਹਾਡੇ ਸਾਹਮਣੇ ਹੈ।
ਆਮ ਆਦਮੀ ਪਾਰਟੀ ਦੇ ਵਿੱਚ ਕੋਈ ਤੁਹਾਨੂੰ ਅਹੁਦਾ ਵੀ ਦਿੱਤਾ ਗਿਆ?
ਨਹੀਂ ਜੀ, ਫਿਲਹਾਲ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਨਾ ਹੀ ਮੈਂ ਕੋਈ ਸ਼ਰਤ ਰੱਖ ਕੇ, ਨਾ ਹੀ ਮੈਂ ਕੋਈ ਮੰਗ ਮੰਨ ਕੇ ਜਿਹੜਾ ਹੈ ਸ਼ਾਮਲ ਹੋਇਆ। ਮੈਂ ਨਿਰਸੁਆਰਥ ਔਰ ਬਿਨਾਂ ਸ਼ਰਤ ਦੇ ਪਾਰਟੀ ਜੁਆਇਨ ਕੀਤੀ ਹੈ। ਅੱਗੇ ਪਾਰਟੀ ਨੇ ਵੇਖਣਾ ਕਿ ਮੈਂ ਕੀ ਡਿਜ਼ਰਵ ਕਰਦਾ ਔਰ ਮੈਨੂੰ ਕੀ ਦੇਣਾ। ਮੇਰੀ ਇਸ ਤਰ੍ਹਾਂ ਦੀ ਕਦੇ ਵੀ ਲਾਲਸਾ ਨਹੀਂ ਰਹੀ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਮੇਰੇ ਕੋਲ ਕੋਈ ਵੀ ਅਹੁਦਾ ਨਹੀਂ ਸੀ ਪਾਰਟੀ ਵੱਲੋਂ ਦਿੱਤਾ ਗਿਆ। ਮੈਂ ਇਲੈਕਸ਼ਨ ਜ਼ਰੂਰ ਲੜਿਆ ਸੀ, ਮੈਨੂੰ ਟਿਕਟ ਦਿੱਤੀ ਗਈ ਸੀ, ਮੈਂ ਧੰਨਵਾਦੀ ਹਾਂ ਉਸ ਸਮੇਂ ਮੈਨੂੰ ਟਿਕਟ ਦਿੱਤੀ ਗਈ, ਮੈਂ ਇਲੈਕਸ਼ਨ ਲੜਿਆ ਸੀ, ਪਰ ਇਸ ਤੋਂ ਇਲਾਵਾ ਮੇਰੇ ਕੋਲ ਹੋਰ ਕੋਈ ਵੀ ਅਹੁਦਾ ਨਹੀਂ ਸੀ, ਨਾ ਹੀ ਮੈਂ ਕਦੇ ਮੰਗਿਆ ਹੀ ਸੀ, ਨਾ ਹੀ ਮੈਨੂੰ ਦਿੱਤਾ ਗਿਆ ਸੀ।
ਕਿਤੇ ਜਾਣੀ ਕਿ ਸੱਤਾ ਦੇ ਵਿੱਚ ਸਰਕਾਰ ਆਉਣ ਕਰਕੇ ਤਾਂ ਨਹੀਂ ਹੋ ਗਿਆ ਵੀ ਇੱਧਰ ਸਰਕਾਰ ਹੈਗੀ ਆਪਾਂ ਇੱਧਰ ਚੱਲ ਵੀ ਪਰੜਾ ਭਾਰਾ, ਉੱਧਰ ਜਾਣੀ ਕਿ ਪਰੜਾ ਜੇ ਭਾਰਾ ਹੋਇਆ ਨਹੀਂਗਾ?
ਜੇ ਅਜਿਹਾ ਹੁੰਦਾ ਤਾਂ ਪਹਿਲਾਂ ਪੰਜ ਸਾਲ ਕਾਂਗਰਸ ਦੀ ਸਰਕਾਰ ਰਹੀ ਆ, ਉਹਦੇ ਵਿੱਚ ਵੀ ਮੇਰੇ ਬਹੁਤ ਸਾਰੇ ਕਾਂਗਰਸੀਆਂ ਨਾਲ ਨਿੱਜੀ ਤਾਲੁਕਾਤ ਸੀਗੇ, ਮੇਰੇ ਮਿੱਤਰ ਸੀਗੇ, ਕੁਛ ਤਾਂ ਬਹੁਤ ਪਾਵਰ ਦੇ ਵਿੱਚ ਵੀ ਸੀ ਕਿ ਕੀ ਢਿੱਲੋਂ ਸਾਹਿਬ ਦੇ ਮੈਂ ਬਹੁਤ ਕਰੀਬ ਸੀ, ਪਰ ਇਹ ਗੱਲ ਸਾਹਮਣੇ ਤਾਂ ਨਹੀਂ ਆਉਂਦੀਆਂ ਇਹ ਗੱਲਾਂ ਕਿਉਂਕਿ ਅਸੀਂ ਪਾਰਟੀ ਅਲੱਗ ਸੀ, ਪਰ ਮੇਰੀ ਨੇੜਤਾ ਉਹਨਾਂ ਨਾਲ ਸੀ। ਬਹੁਤ ਸਾਰੇ ਮੇਰੇ ਸਾਡੇ ਸਾਂਝੇ ਮਿੱਤਰ ਹੈ ਕਿ ਜਿਨ੍ਹਾਂ ਨੇ ਮੈਨੂੰ ਉਹਨਾਂ ਨਾਲ ਮਿਲਵਾਇਆ ਵੀ ਸੀ, ਔਰ ਉਹਨਾਂ ਨੇ ਪ੍ਰਧਾਨ ਦੀ ਚੋਣ ਵੇਲੇ ਵੀ ਮੈਨੂੰ ਉਹਨਾਂ ਵੱਲੋਂ ਆਫਰ ਆਈ ਸੀਗੀ ਕਿ ਮੈਨੂੰ ਮੀਤ ਪ੍ਰਧਾਨ ਦਾ ਅਹੁਦਾ ਦੇ ਦਿੱਤਾ ਜਾਊਗਾ ਤੇ ਮੈਂ ਪਾਰਟੀ ਜੁਆਇਨ ਕਰ ਲਾਂ, ਪਰ ਮੈਂ ਪਾਰਟੀ ਕਾਂਗਰਸ ਜੁਆਇਨ ਨਹੀਂ ਸੀ ਕੀਤੀ, ਸੱਤਾ ਦੇ ਵਿੱਚ ਸੀ।
ਹੁਣ ਆਮ ਆਦਮੀ ਪਾਰਟੀ ਨੂੰ ਵੀ ਪੌਣੇ ਦੋ ਸਾਲ ਹੋ ਚੱਲਿਆ, ਤਾਂ ਮੈਂ ਕੋਈ ਜੇ ਮੈਨੂੰ ਇਹੀ ਲਾਲਸਾ ਹੁੰਦੀ ਤਾਂ ਮੈਂ ਤੁਰੰਤ ਹੀ ਨਤੀਜੇ ਆਉਣ ਤੋਂ ਚੌਥੇ ਪੰਜਵੇਂ ਦਿਨ ਜਿਹੜਾ ਪਾਰਟੀ ਜੁਆਇਨ ਕਰ ਜਾਂਦਾ। ਅਜਿਹਾ ਕੋਈ ਲਾਲਚ ਮੇਰੇ ਮਨ ਵਿੱਚ ਰਾਜਨੀਤਿਕ ਤੌਰ ਤੇ ਨਾ ਰਿਹਾ, ਨਾ ਹੀ ਰਹੂਗਾ।
ਹੁਣ ਤੁਸੀਂ ਜਾਣੀ ਕਿ ਜੁਆਇਨ ਕਰ ਲਿਆ ਆਮ ਆਦਮੀ ਪਾਰਟੀ 'ਚ, ਜੇ ਤੁਹਾਡੇ ਕੋਲੇ ਕੋਈ ਕੰਮ ਵਾਲਾ ਆਉਂਦਾ ਹੈ, ਅਕਾਲੀ ਆਉਂਦੇ ਆ, ਜਿਵੇਂ ਤੁਸੀਂ ਪਹਿਲਾਂ ਤਾਂ ਅਕਾਲੀਆਂ ਦੇ ਵਿੱਚ ਸੀ, ਕੀ ਉਹਨਾਂ ਦੇ ਕੰਮ ਉਸੇ ਤਰ੍ਹਾਂ ਹੋਣਗੇ ਜਾਂ ਵਿਤਕਰਾ ਕੀਤਾ ਜਾਊ ਉਹਨਾਂ ਨੂੰ ਕੋਈ?
ਐਮ ਐਲ ਏ ਮੋਲਕ ਸਿੰਘ ਮੈਨੂੰ ਜਿੰਨੇ ਵਾਰ ਵੀ ਕਿਤੇ ਗਾਹੇ ਬਗਾਹੇ ਮਿਲੇ ਆ, ਹੁਣ ਤਾਂ ਮੈਂ ਪਾਰਟੀ ਜੁਆਇਨ ਕਰ ਲਈ ਆ, ਹੁਣ ਤਾਂ ਮੈਂ ਕਹਿਣਾ ਹੀ ਆ, ਪਰ ਉਹਨਾਂ ਉਹ ਪਹਿਲਾਂ ਵੀ ਅਕਸਰ ਇਹ ਕਹਿੰਦੇ ਸੁਣੇ ਜਾਂਦੇ ਸੀ ਸਾਰੇ ਲੋਕਾਂ ਨੂੰ, ਮੈਨੂੰ ਨਹੀਂ ਜੇ ਕਿਤੇ ਮਿਲ ਵੀ ਜਾਂਦੇ ਵੀ ਐਮ ਸੀ ਸਾਹਿਬ ਕੋਈ ਵੀ ਕੰਮਕਾਰ ਹੋਵੇ, ਕਿਸੇ ਪਾਰਟੀ ਦਾ ਬੰਦਾ ਹੋਵੇ, ਅਸੀਂ ਕਿਸੇ ਨੂੰ ਮਨਾ ਨਹੀਂ ਕਰਦੇ, ਅਸੀਂ ਸਾਰਿਆਂ ਨੂੰ ਬਰਾਬਰ ਦਾ ਸਤਿਕਾਰ ਦਿੰਦੇ ਹਾਂ, ਚਾਹੇ ਵੋਟਾਂ ਸਾਨੂੰ ਪਾਈਆਂ ਚਾਹੇ ਨਹੀਂ ਪਾਈਆਂ, ਕਿਸੇ ਵੀ ਪਾਰਟੀ ਦਾ ਬੰਦਾ ਉਹ ਕਿਸੇ ਨੂੰ ਔਰ ਜਵਾਬ ਦਿੰਦੇ ਵੀ ਨਹੀਂ। ਮੇਰੇ ਕੋਲ ਉਦਾਹਰਨਾਂ ਵੀ ਆ, ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਯਾਰ ਅਸੀਂ ਐਮ ਐਲ ਏ ਸਾਹਿਬ ਨੂੰ ਇਹ ਕੰਮ ਕਿਹਾ ਸੀ ਔਰ ਉਹਨਾਂ ਨੇ ਸਾਡਾ ਕੰਮ ਕਰਤਾ, ਔਰ ਇਹੀ ਚੀਜ਼ਾਂ ਕਈ ਵਾਰ ਤੁਹਾਨੂੰ ਖਿੱਚ ਲੈਂਦੀਆਂ।
ਅੱਜ ਜਦੋਂ ਤੁਸੀਂ ਸ਼ਾਮਲ ਹੁੰਨੇ ਆ ਆਮ ਆਦਮੀ ਪਾਰਟੀ ਦੇ, ਕਿਹੜੇ ਕਿਹੜੇ ਲੀਡਰ ਤੁਹਾਡੇ ਘਰ ਪਹੁੰਚੇ ਸੀ?
ਐਮ ਐਲ ਏ ਸਰਦਾਰ ਮੋਲਕ ਸਿੰਘ ਸੀਗੇ ਜੀ, ਉਹਨਾਂ ਦੇ ਨਾਲ ਆਪਣਾ ਟਰੱਕ ਯੂਨੀਅਨ ਦੇ ਪ੍ਰਧਾਨ ਸਰਦਾਰ ਹਰਸਿਮਰਨ ਸਿੰਘ ਮਲਹੋਤਰਾ ਸੀਗੇ ਔਰ ਮਾਰਕੀਟ ਕਮੇਟੀ ਜੈਤੋ ਦੇ ਚੇਅਰਮੈਨ ਸਰਦਾਰ ਲਛਮਣ ਭਗਤੂਆਣਾ ਜੀ ਸੀਗੇ, ਲੋਕ ਸਭਾ ਫਰੀਦਕੋਟ ਤੋਂ ਇੰਚਾਰਜ ਧਰਮਜੀਤ ਜੀ ਸੀਗੇ। ਉਸ ਤੋਂ ਇਲਾਵਾ ਉਹਨਾਂ ਦੇ ਸਾਰੇ ਬਲਾਕ ਪ੍ਰਧਾਨ, ਜਿਨ੍ਹਾਂ ਵਿੱਚ ਡਾਕਟਰ ਹਰੀਸ਼ ਚੰਦਰ, ਅਸ਼ੋਕ ਗਰਗ ਜੀ, ਉਸ ਤੋਂ ਬਾਅਦ ਪਰਮਜੀਤ ਸਿੱਧੂ ਜੀ, ਸਰਦਾਰ ਜਸਵੰਤ ਸਿੰਘ ਹੋਰੀ ਔਰ ਹੋਰ ਵੀ ਬਹੁਤ ਸਾਰੇ ਆਮ ਆਦਮੀ ਪਾਰਟੀ ਤੋਂ ਆਗੂ ਜਿਹੜੇ ਆ, ਸ਼ਾਇਦ ਮੇਥੋਂ ਕੋਈ ਨਾਂ ਰਹਿ ਗਿਆ ਹੋਵੇ, ਸਰਦਾਰ ਗੁਰਪਿਆਰ ਸਿੰਘ ਜਿਹੜੇ ਉਹਨਾਂ ਦੇ ਇੰਚਾਰਜ ਆ ਜ਼ੋਨ ਦੇ, ਉਹ ਸਾਰੇ ਹੀ ਇੱਥੇ ਆਏ ਸੀ ਔਰ ਸਾਰਿਆਂ ਨੇ ਬੜਾ ਮਾਣ ਸਤਿਕਾਰ ਦਿੱਤਾ। ਉਹਨਾਂ ਨੇ ਕਿਹਾ ਕਿ ਅਸੀਂ ਦਿਲੋਂ ਤੁਹਾਡਾ ਸਵਾਗਤ ਕਰਦੇ ਹਾਂ। ਆਪਣੇ ਨੰਬਰਦਾਰ ਧਰਮਿੰਦਰ ਸਿੰਘ ਜੀ ਆ, ਉਹ ਸੀਗੇ, ਸੁਖਰੀਤ ਰਮਾਣਾ ਜਿਹੜੇ ਆ ਸੀਨੀਅਰ ਆਗੂ ਆ ਆਮ ਆਦਮੀ ਪਾਰਟੀ ਦੇ, ਮਿੰਟੂ ਗੁਲਾਟੀ, ਇਹ ਸਾਰੇ ਜਿਹੜੇ ਇੱਥੇ ਮੌਜੂਦ ਸੀਗੇ ਔਰ ਸਾਰੀ ਪ੍ਰੈਸ ਜਿਹੜੀ ਆ ਮੌਜੂਦ ਸੀ।
ਜੀ, ਜਿਹੜਾ ਹੁਣ ਤੁਸੀਂ ਜਾਣੀ ਕਿ ਆਮ ਆਦਮੀ ਪਾਰਟੀ ਤੇ ਜਾ ਵੜੇ ਹੋ, ਹੁਣ ਜੇ ਕੰਮ ਜਿਹੜੀ ਸਾਡੇ ਤੁਹਾਨੂੰ ਸਰੋਤੇ ਚਾਹਣ ਵਾਲੇ ਵੀਡੀਓ ਵੇਖ ਰਹੇ ਹੋ ਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਕੰਮ ਕੋਈ ਵੀ ਕਹਿੰਦਾ, ਕੰਮ ਸਾਡੇ ਐਮ ਐਲ ਏ ਸਾਹਿਬ ਨੇ ਕਰਨੇ ਆ, ਸਰਕਾਰ ਨੇ ਕਰਨੇ ਆ। ਮੇਰਾ ਫਰਜ਼ ਬਣਦਾ ਕਿ ਜਿਹੜਾ ਇਹ ਵਿਅਕਤੀ ਮੇਰੇ ਕੋਲ ਕੋਈ ਵੀ ਕਿਸੇ ਤਰ੍ਹਾਂ ਦੀ ਸਮੱਸਿਆ ਲੈ ਕੇ ਆਉਂਦਾ, ਮੈਂ ਉਹਨਾਂ ਤੱਕ ਪਹੁੰਚਾਵਾਂ ਔਰ ਮੈਨੂੰ ਪੂਰੀ ਉਮੀਦ ਹੈ ਕਿ ਉਹ ਕਿਸੇ ਨੂੰ ਵੀ ਮਨਾ ਨਹੀਂ ਕਰਨਗੇ, ਸਾਰੇ ਕੰਮ ਉਹ ਨਿਰਪੱਖ ਹੋ ਕੇ ਸਭ ਦੇ ਕੰਮ ਕਰਨਗੇ।
ਇਹ ਨਰਿੰਦਰਪਾਲ ਸਿੰਘ ਜੀ ਰਾਮੇ ਵਾਲਾ, ਜਿਨ੍ਹਾਂ ਨੇ ਦੱਸਿਆ ਕਿ ਪਹਿਲਾਂ ਮੈਂ ਅਕਾਲੀ ਪਾਰਟੀ 'ਚ ਸੀ, ਹੁਣ ਮੈਂ ਆਮ ਆਦਮੀ ਪਾਰਟੀ 'ਚ ਹਾਂ। ਜਿਹੜਾ ਕੰਮ ਆ ਉਹ ਮੈਂ ਉਸੇ ਤਰ੍ਹਾਂ ਹੀ ਕਰਦਾ ਰਵਾਂਗਾ, ਭਾਵੇਂ ਉਹ ਅਕਾਲੀ ਹੋਵੇ ਚਾਹੇ ਉਹ ਕਾਂਗਰਸੀ ਹੋਵੇ, ਕੋਈ ਵੀ ਮੇਰੇ ਕੋਲੇ ਅੱਧੀ ਰਾਤ ਨੂੰ ਆਵੇ, ਜਦੋਂ ਆਵੇ, ਪਹਿਲ ਦੇ ਆਧਾਰ ਤੇ ਮੈਂ ਕੰਮ ਕਰਦਾ ਰਹਾਂਗਾ। ਇਹੀ ਜਿਹੜੇ ਕਿ ਇਹ ਕਹਿ ਰਿਹਾ ਸੰਦੇਸ਼ਾ ਸਾਡੇ ਐਮ ਐਲ ਏ ਦਾ ਵੀ ਇਹਨਾਂ ਨੂੰ ਜਾਣੀ ਕਿ ਇਹੀ ਹੈ। ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ ਤੇ ਮੈਂ ਅਵਤਾਰ ਸਿੰਘ ਜੀ ਤਾਰਾ, ਫਿਰ ਮਿਲਦੇ ਹਾਂ, ਧੰਨਵਾਦ।